ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ 7 ਭਾਗ ਆਪ ਸਭ ਸੰਗਤ ਸਰਵਣ ਕਰ ਚੁੱਕੇ ਹੋ। ਇਸ ਭਾਗ ਦੇ ਵਿੱਚ ਵੀ ਆਪ ਸਭ ਸੰਗਤ ਸਰਵਣ ਕਰੋਗੇ ਕਿ ਸਾਧ ਸੰਗਤ ਜੀ ਕਿਵੇਂ ਕਲਯੁਗ ਦੇ ਵਿੱਚ ਪਾਪ ਜੋ ਹੈ ਉਹ ਵੱਧਦੇ ਜਾਣਗੇ ਤੇ ਕਿਵੇਂ ਲੋਕੀ ਆਪੋ ਆਪਣੇ ਧਰਮਾਂ ਤੋਂ ਦੂਰ ਹੁੰਦੇ ਜਾਣਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਵੇਦ ਔਰ ਕਤੇਬ ਕੇ ਦੋ ਦੂਖ ਕੈ ਮਤ ਡਾਰ ਹੈ। ਵੇਦਾਂ ਤੇ ਕਤੇਬਾਂ ਦੋਹਾਂ ਦੇ ਮਤ ਵਿੱਚ ਦੋਸ਼ ਕੱਢ ਕੇ ਸੁੱਟ ਦੇਣਗੇ। ਸਾਧ ਸੰਗਤ ਜੀ, ਜੋ ਸਨਾਤਨ ਮਤ ਦੇ ਧਾਰਮਿਕ ਗ੍ਰੰਥ ਵੇਦ ਅਤੇ ਕਤੇਬ ਹੋਣਗੇ, ਇਹਨਾਂ ਦੇ ਵਿੱਚ ਦੋਸ਼ ਕੱਢ ਕੇ, ਕਹਿਣ ਤੋਂ ਭਾਵ ਕਿ ਇਹਨਾਂ ਦੇ ਉੱਤੇ ਤਰਕ ਸਾਬਤ ਕਰਕੇ ਇਹਨਾਂ ਨੂੰ ਝੂਠੇ ਸਾਬਤ ਕਰਨਗੇ ਅਤੇ ਇਹਨਾਂ ਨੂੰ ਨਕਾਰ ਦੇਣਗੇ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਕੋਈ ਵੀ ਆਪਣੇ ਧਰਮਾਂ ਦੇ ਗ੍ਰੰਥਾਂ ਨੂੰ ਗਲਤ ਮੰਨ ਲੈਂਦਾ ਹੈ ਅਤੇ ਕਹਿੰਦਾ ਹੈ ਕਿ ਇਹ ਕਿਸੇ ਦੁਆਰਾ ਲਿਖੇ ਗਏ ਨਹੀਂ ਹਨ, ਇਹਨਾਂ ਦੇ ਵਿੱਚ ਮਿਲਾਵਟ ਹੈ, ਆਹ ਵੀ ਚੀਜ਼ ਨਹੀਂ ਲਿਖੀ ਹੈ ਗੁਰੂ ਨੇ, ਆਹ ਵੀ ਚੀਜ਼ ਗੁਰੂ ਨੇ ਨਹੀਂ ਲਿਖੀ ਹੈ। ਜਿਵੇਂ ਕਿ ਦਸਮ ਗ੍ਰੰਥ ਦੀ ਬਾਣੀ ਦੇ ਬਾਰੇ ਵਿੱਚ ਕਈ ਪ੍ਰਚਾਰਕ ਪ੍ਰਚਾਰ ਕਰਦੇ ਹਨ ਕਿ ਇਹ ਗੁਰੂ ਮਹਾਰਾਜ ਜੀ ਦੀ ਬਾਣੀ ਨਹੀਂ ਹੈ। ਇਸੇ ਤਰੀਕੇ ਦੇ ਨਾਲ ਸਨਾਤਨ ਮਤ ਵਿੱਚ ਵੀ ਇਸ ਤਰ੍ਹਾਂ ਧਰਮ ਦੇ ਵਿਰੁੱਧ ਜੋ ਵਿਚਾਰਧਾਰਾ ਹੈ ਸਾਧ ਸੰਗਤ ਜੀ, ਉਹ ਚੱਲ ਪਵੇਗੀ। ਇਸ ਤੋਂ ਅੱਗੇ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹਿੱਤ ਆਪਣੇ ਤਿਉ ਠੌਰ ਭੀਤਰ ਯੰਤਰ ਮੰਤਰ ਉਚਾਰ ਹੈ। ਆਪਣੇ ਹਿੱਤ ਲਈ ਉਨਰਾਹ ਦੀ ਥਾਂ, ਕਹਿਣ ਤੋਂ ਭਾਵ ਕਿ ਆਪਣੇ ਹਿੱਤ ਵਾਸਤੇ, ਆਪਣੇ ਸਵਾਰਥ ਵਾਸਤੇ ਪ੍ਰਭੂ ਦੇ ਨਾਮ ਜਪਣ ਦੀ ਜਗ੍ਹਾ, ਪਰਮਾਤਮਾ ਦੇ ਨਾਮ ਲੈਣ ਦੀ ਜਗ੍ਹਾ, ਜਾਂ ਫਿਰ ਸਾਧ ਸੰਗਤ ਜੀ ਇਹ ਕਹਿ ਲਈਏ ਕਿ ਮਿਹਨਤ ਕਰਨ ਦੀ ਜਗ੍ਹਾ ਤੇ ਉਹ ਜੰਤਰ ਮੰਤਰ ਹੀ ਪੜ੍ਹਨਗੇ। ਆਪਣੇ ਮਤਲਬ ਦੀ ਖਾਤਰ, ਆਪਣੇ ਸਵਾਰਥ ਦੇ ਕਰਕੇ ਹੀ ਉਹ ਜੰਤਰ ਮੰਤਰ ਉਚਾਰਨਗੇ ਤਾਂ ਕਿ ਆਪਣਾ ਕੋਈ ਕੰਮ ਉਹ ਪੂਰਾ ਕਰ ਸਕਣਗੇ। ਹਾਲਾਂਕਿ ਉਸ ਅਕਾਲ ਪੁਰਖ ਪਰਮਾਤਮਾ ਨੂੰ ਨਾ ਹੀ ਉਹਨਾਂ ਦੇ ਵਿੱਚ ਮਿਲਣ ਦੀ ਚਾਹ ਹੋਵੇਗੀ ਅਤੇ ਨਾ ਹੀ ਸੱਚੇ ਦਿਲੋਂ ਉਸ ਪਰਮਾਤਮਾ ਨੂੰ ਧਿਆਉਣਗੇ। ਖਾਲੀ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਦੇ ਲਈ ਅਤੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਉਹ ਸ਼ਕਤੀਆਂ ਦਾ ਦੁਰਉਪਯੋਗ ਕਰਨਗੇ।
ਸਾਧ ਸੰਗਤ ਜੀ, ਇਸ ਦਾ ਜੋ ਮੁੱਖ ਕਾਰਨ ਹੈ ਉਹ ਦੇਖਿਆ ਗਿਆ ਹੈ ਕਿ ਜਿਵੇਂ ਕੋਈ ਤੁਹਾਡੇ ਆਸ ਪੜੋਸ ਦਾ ਤਰੱਕੀ ਜ਼ਿਆਦਾ ਕਰ ਲਵੇ, ਮਿਹਨਤ ਕਰਕੇ ਕਿਸੇ ਨਾ ਕਿਸੇ ਮੁਕਾਮ ਦੇ ਉੱਪਰ ਪਹੁੰਚ ਜਾਵੇ, ਤਾਂ ਤੁਹਾਡੇ ਕੋਲੋਂ ਜਦੋਂ ਜਰਿਆ ਨਹੀਂ ਜਾਂਦਾ, ਤਾਂ ਉਸ ਹਾਲਾਤ ਦੇ ਵਿੱਚ ਹੀ ਆਦਮੀ ਜੋ ਹੈ, ਇਨਸਾਨ ਮਨੁੱਖ ਜੋ ਹੈ, ਉਹ ਜੰਤਰ ਮੰਤਰ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ। ਜੰਤਰ ਮੰਤਰ ਕਰਕੇ ਦੂਸਰੇ ਨੂੰ ਨੁਕਸਾਨ ਪਹੁੰਚਾਉਣਾ ਤੇ ਆਪਣਾ ਫਾਇਦਾ ਕਰਨਾ ਇਹ ਆਮ ਹੋ ਜਾਵੇਗਾ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਵੀ ਇਹੀ ਕੁਝ ਚੱਲ ਰਿਹਾ ਹੈ। ਸੋ ਇਸ ਕਰਕੇ ਇਹੋ ਜਿਹੇ ਜੰਤਰਾਂ ਮੰਤਰਾਂ ਤੋਂ ਬਚਣ ਦੇ ਲਈ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਿਆ ਜਾਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਘੱਟੋ ਘੱਟ ਜਪਜੀ ਸਾਹਿਬ, ਜਾਪ ਸਾਹਿਬ ਦਾ ਪਾਠ ਜਾਂ ਚੌਪਈ ਸਾਹਿਬ ਦਾ ਪਾਠ ਜ਼ਰੂਰੀ ਹੈ। ਜੇ ਅਸੀਂ ਨਾਮ ਜਪਦੇ ਰਹਾਂਗੇ ਤਾਂ ਕੋਈ ਵੀ ਬੁਰੀਆਂ ਤਾਕਤਾਂ ਸਾਧ ਸੰਗਤ ਜੀ ਸਾਡਾ ਕੁਝ ਨਹੀਂ ਵਿਗਾੜ ਸਕਣਗੀਆਂ। ਇਸ ਤੋਂ ਅੱਗੇ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਮੁਖ ਵੇਦ ਔਰ ਕਤੇਬ ਕੋ ਕੋਈ ਨਾਮ ਲੈਣ ਨਾ ਦੇਹੰਗੇ। ਕਹਿਣ ਤੋਂ ਭਾਵ ਹੈ ਕਿ ਕਲਯੁਗ ਇੱਥੇ ਤੱਕ ਪ੍ਰਬਲ ਹੋ ਜਾਵੇਗਾ ਕਿ ਕੋਈ ਵੀ ਕਿਸੇ ਨੂੰ ਵੀ ਵੇਦ ਅਤੇ ਕਤੇਬ ਦਾ ਨਾਮ ਤੱਕ ਆਪਣੇ ਮੂੰਹ ਤੋਂ ਨਹੀਂ ਲੈਣ ਦੇਵੇਗਾ। ਇਸ ਤੋਂ ਅੱਗੇ ਹੋਰ ਵੀ ਭਿਆਨਕ ਸਮਾਂ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਭਵਿੱਖਤ ਵਚਨ ਵਿੱਚ ਵਰਣਨ ਕਰਦੇ ਹਨ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਕਿਸ ਨੂੰ ਨਾ ਕੌਡੀ ਪੁੰਨ ਤੇ ਕਬਹੂ ਨਾ ਕਿਉ ਹੀ ਦੇਹੰਗੇ। ਕਿਸੇ ਨੂੰ ਹੀ ਪੁੰਨ ਵਜੋਂ ਵੀ ਕੌਡੀ ਵੀ ਨਹੀਂ ਦੇਣਗੇ। ਕਹਿਣ ਤੋਂ ਭਾਵ ਕਿ ਜੋ ਦਾਨ ਪੁੰਨ ਕਰਦੇ ਹਨ ਉਹ ਸਭ ਕੁਝ ਖਤਮ ਹੁੰਦਾ ਹੋਇਆ ਦਿਖਾਈ ਦੇਵੇਗਾ। ਕੋਈ ਕਿਸੇ ਨੂੰ ਵੀ ਕੌਡੀ ਮਾਤਰ ਪੁੰਨ ਦਾਨ ਕਰਕੇ ਰਾਜੀ ਨਹੀਂ ਹੋਵੇਗਾ। ਇਸ ਨੂੰ ਸਭ ਆਪਣਾ ਧਨ ਵਿਅਰਥ ਸਮਝਣਗੇ। ਉਂਝ ਸਾਧ ਸੰਗਤ ਜੀ ਐਸ਼ੋ ਆਰਾਮ ਕਰਕੇ ਐਸ਼ ਅਵਸਥਾ ਦੇ ਵਿੱਚ ਆਪਣਾ ਜੋ ਧਨ ਹੈ ਉਸ ਨੂੰ ਜ਼ਰੂਰ ਉਡਾਉਣਗੇ ਐਸ਼ ਵਿੱਚ, ਗਲਤ ਕੰਮਾਂ ਵਿੱਚ, ਕੁਕਰਮਾਂ ਦੇ ਵਿੱਚ, ਪਰ ਦਾਨ ਪੁੰਨ ਕਰਕੇ ਕੋਈ ਵੀ ਕੌਡੀ ਮਾਤਰ ਦਾਨ ਪੁੰਨ ਕਰਕੇ ਵੀ ਰਾਜੀ ਨਹੀਂ ਹੋਵੇਗਾ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪਾਪ ਕਰਮ ਕਰੈ ਜਹਾਂ ਤਹਾਂ ਧਰਮ ਕਰਮ ਵਿਸਾਰ ਕੈ। ਜਿੱਥੇ ਜਿੱਥੇ ਵੀ ਧਰਮ ਕਰਮ ਨੂੰ ਭੁਲਾ ਕੇ ਪਾਪ ਹੀ ਕਰਦੇ ਹੋਣਗੇ। ਸਾਧ ਸੰਗਤ ਜੀ, ਅੱਜ ਕੱਲ੍ਹ ਵੀ ਆਪਾਂ ਦੇਖ ਰਹੇ ਹਾਂ ਕਿ ਜੋ ਪਾਪ ਹਨ ਉਹਨਾਂ ਦੀ ਗਿਣਤੀ ਵੱਧਦੀ ਹੀ ਜਾ ਰਹੀ ਹੈ, ਧਰਮ ਦੇ ਕੰਮ ਬਹੁਤ ਹੀ ਘਟਦੇ ਜਾ ਰਹੇ ਹਨ।
ਪਾਪ ਵੀ ਲੋਕੀ ਇਸ ਤਰੀਕੇ ਦੇ ਨਾਲ ਕਰਦੇ ਹਨ ਕਿ ਜਿਵੇਂ ਕੋਈ ਚੰਗਾ ਕੰਮ ਕਰ ਰਹੇ ਹੋਣ। ਪਾਪ ਨੂੰ ਪਾਪ ਹੀ ਨਹੀਂ ਸਮਝਿਆ ਜਾ ਰਿਹਾ, ਪਾਪ ਨੂੰ ਵੀ ਪੁੰਨ ਸਮਝ ਕੇ ਕੀਤਾ ਜਾ ਰਿਹਾ ਹੈ। ਅਤੇ ਧਰਮ ਦੇ ਕਰਮ ਬਹੁਤ ਹੀ ਘਟ ਜਾਣਗੇ। ਜਿਵੇਂ ਕਿ ਪਿਛਲੀ ਪੰਕਤੀ ਵਿੱਚ ਦੱਸਿਆ ਸਾਧ ਸੰਗਤ ਜੀ ਕਿ ਕੋਈ ਕੌਡੀ ਵੀ ਪੁੰਨ ਕਰਕੇ ਰਾਜੀ ਨਹੀਂ ਹੋਵੇਗਾ, ਇਸੇ ਤਰ੍ਹਾਂ ਧਰਮ ਕਰਮ ਜੋ ਹੈ ਉਹ ਵੀ ਬਹੁਤ ਘਟ ਜਾਣਗੇ। ਮੰਦਰਾਂ ਮਸੀਤਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਸੰਗਤਾਂ ਦੀ ਗਿਣਤੀ ਬਹੁਤ ਹੀ ਘਟ ਜਾਵੇਗੀ। ਹੋਰ ਫਾਲਤੂ ਦੇ ਕੰਮਾਂ ਵੱਲ ਸਾਰਿਆਂ ਦਾ ਧਿਆਨ ਹੋਵੇਗਾ। ਖਾਣ ਪੀਣ ਅਤੇ ਐਸ਼ ਕਰਨ ਨੂੰ ਹੀ ਸਾਧ ਸੰਗਤ ਜੀ ਹਰ ਕੋਈ ਆਪਣੀ ਜ਼ਿੰਦਗੀ ਸਮਝ ਲਵੇਗਾ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਨਹਿ ਦਰਬ ਦੇਖਤ ਛੋੜ ਹੈ, ਲੈ ਪੁੱਤਰ ਮਿੱਤਰ ਸੰਘਾਰ ਕੈ। ਧਨ ਨੂੰ ਵੇਖ ਕੇ ਛੱਡਣਗੇ ਨਹੀਂ, ਭਾਵੇਂ ਪੁੱਤਰ ਮਿੱਤਰ ਨੂੰ ਮਾਰ ਕੇ ਹੀ ਲਿਆ ਜਾਂਦਾ ਹੋਵੇ। ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਚਾਹੇ ਉਹ ਜ਼ਮੀਨ ਜਾਇਦਾਦ ਦੀ ਗੱਲ ਕਰ ਲਈ ਜਾਵੇ ਜਾਂ ਫਿਰ ਮਾਂ ਪਿਓ ਦੇ ਹਿੱਸੇ ਦੀ ਗੱਲ ਕੀਤੀ ਜਾਵੇ, ਕਿਸੇ ਤਰੀਕੇ ਦੇ ਨਾਲ ਵੀ ਹਰ ਕੋਈ ਪੈਸੇ ਦੇ ਉੱਪਰ, ਜਾਇਦਾਦ ਦੇ ਉੱਪਰ ਕਬਜ਼ਾ ਕਰਨਾ ਚਾਹੁੰਦਾ ਹੈ, ਚਾਹੇ ਉਹ ਪੁੱਤਰ ਨੂੰ ਮਾਰ ਕੇ, ਚਾਹੇ ਮਾਂ ਪਿਓ ਨੂੰ, ਚਾਹੇ ਆਪਣੇ ਦੋਸਤ ਮਿੱਤਰ ਨੂੰ ਮਾਰ ਕੇ ਹੀ ਕਿਉਂ ਨਾ ਕਿਸੇ ਦਾ ਮਤਲਬ ਨਿਕਲਦਾ ਹੋਵੇ। ਇਸ ਤੋਂ ਵੀ ਕੋਈ ਗੁਰੇਜ਼ ਨਹੀਂ ਕਰੇਗਾ। ਪਾਪ ਇੱਥੋਂ ਤੱਕ ਵੱਧ ਜਾਵੇਗਾ, ਪੈਸੇ ਦੇ ਕਰਕੇ ਕੋਈ ਕਿਸੇ ਦਾ ਵੀ ਕਤਲ ਕਰਨ ਤੱਕ ਚਲਾ ਜਾਵੇਗਾ। ਜ਼ਿਆਦਾਤਰ ਸਾਧ ਸੰਗਤ ਜੀ ਆਪਾਂ ਦੇਖ ਰਹੇ ਹਾਂ ਕਿ ਨਸ਼ਿਆਂ ਦੇ ਕਾਰਨ ਇਹ ਸਾਰਾ ਕੁਝ ਵੱਧ ਰਿਹਾ ਹੈ, ਜਿਸ ਦੇ ਕਰਕੇ ਕੋਈ ਕਿਸੇ ਦੀ ਜਾਨ ਲੈਣ ਤੱਕ ਵੀ ਜਾ ਰਿਹਾ ਹੈ। ਇਹ ਵੀ ਇੱਕ ਤਰ੍ਹਾਂ ਦੀ ਸਾਧ ਸੰਗਤ ਜੀ ਵਾਸ਼ਨਾ ਹੈ, ਭੈੜੀ ਆਦਤ ਹੈ। ਇਸ ਤੋਂ ਅੱਗੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਏਕ ਨੇਕ ਉਠਾਏ ਹੈ ਮਤ ਭਿੰਨ ਭਿੰਨ ਦਿਨਨ ਦਿਨਾ। ਦਿਨ ਬ ਦਿਨ ਵੱਖਰੇ ਵੱਖਰੇ ਇੱਕ ਤੋਂ ਇੱਕ ਮਤ ਪੈਦਾ ਹੋਣਗੇ, ਵੱਖਰੋ ਵੱਖਰੇ ਧਰਮ ਹਰ ਘਰ ਵਿੱਚ ਪੈਦਾ ਹੋਣਗੇ। ਇਹੋ ਜਿਹੇ ਧਰਮ ਪੈਦਾ ਹੋ ਜਾਣਗੇ ਜਿਸ ਦੇ ਬਾਰੇ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਵੇ, ਸੋਚਿਆ ਵੀ ਨਹੀਂ ਹੋਵੇਗਾ। ਉਸ ਦਾ ਆਧਾਰ ਸਿਰਫ ਸਾਧ ਸੰਗਤ ਜੀ ਝੂਠ ਹੋਵੇਗਾ, ਪਖੰਡ ਹੀ ਉਸ ਦਾ ਆਧਾਰ ਹੋਵੇਗਾ, ਜੋ ਜ਼ਿਆਦਾ ਚਿਰ ਦੇਰ ਤੱਕ ਨਹੀਂ ਟਿਕਣਗੇ।
ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਤਨ ਧਰਮ ਸਭੈ ਕਲ ਕੇਵਲਨ ਪ੍ਰਭਨਨ ਬਿਨਾ। ਪਰ ਕਲਯੁਗ ਦੇ ਵਿੱਚ ਪ੍ਰਭੂ ਦੇ ਨਾਮ ਤੋਂ ਬਿਨਾਂ, ਉਸ ਪਰਮਾਤਮਾ ਵਾਹਿਗੁਰੂ ਦੀ ਭਗਤੀ ਤੋਂ ਬਿਨਾਂ ਬਾਕੀ ਜੋ ਵੀ ਧਰਮ ਕਰਮ ਹਨ, ਹੋਰ ਜਿੰਨੇ ਵੀ ਧਰਮ ਹਨ, ਕਹਿਣ ਤੋਂ ਭਾਵ ਹੈ ਕਿ ਜਿਹੜੇ ਨਵੇਂ-ਨਵੇਂ ਧਰਮ ਉੱਠਣਗੇ, ਨਵੇਂ ਤੋਂ ਨਵੇਂ ਹੀ ਪਖੰਡ ਉੱਠਣਗੇ, ਉਹ ਸਾਰੇ ਫੋਕਟ ਦਾ ਮਤਲਬ ਵਿਅਰਥ ਹਨ ਪਰਮਾਤਮਾ ਦੇ ਨਾਮ ਤੋਂ ਬਿਨਾਂ, ਕਿਉਂਕਿ ਉਹਨਾਂ ਦੇ ਬੇਸ ਜਿੱਥੇ ਕਿਤੇ ਵੀ ਇੱਕ ਅਕਾਲ ਪੁਰਖ ਉਸ ਪਰਮਾਤਮਾ ਦੀ ਗੱਲ ਹੋਵੇਗੀ, ਅਕਾਲ ਪੁਰਖ ਵਾਹਿਗੁਰੂ ਦੀ ਪਰਮਾਤਮਾ ਦੀ ਗੱਲ ਹੀ ਨਹੀਂ ਹੋਵੇਗੀ। ਜਿਹੜੇ ਵੀ ਨਵੇਂ-ਨਵੇਂ ਧਰਮ ਉੱਠਣਗੇ ਉਹ ਸਾਰੇ ਹੀ ਵਿਅਰਥ ਹੋਣਗੇ, ਫੋਕਟ ਹੋਣਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਇੱਕ ਦਿਵਸ ਚਲੈ ਕਉ ਮਤ ਕਉ ਦਿਵਸ ਚਲਾਹੇਂਗੇ। ਕਹਿਣ ਤੋਂ ਭਾਵ ਹੈ ਕਿ ਕੋਈ ਮਤ, ਕੋਈ ਧਰਮ ਇੱਕ ਦਿਨ ਹੀ ਚੱਲੇਗਾ ਤੇ ਕੋਈ ਚੱਲੇਗਾ 2 ਦਿਨ, ਇਹਨਾਂ ਦੀ ਇੰਨੀ ਹੀ ਵੈਲਿਡਿਟੀ ਹੋਵੇਗੀ। ਸਾਧ ਸੰਗਤ ਜੀ, ਜਲਦੀ ਹੀ ਪਖੰਡ ਦਾ ਜੋ ਹੈ ਉਹ ਪਰਦਾ ਫਾਸ਼ ਹੁੰਦਾ ਜਾਵੇਗਾ। ਧਰਮ ਬਣਦੇ ਜਾਣਗੇ ਤੇ ਨਾਲ ਦੀ ਨਾਲ ਮਿਟਦੇ ਜਾਣਗੇ। ਇੱਕ ਦਿਨ ਧਰਮ ਚੱਲੇਗਾ, ਠੱਗੀਆਂ ਠੋਰੀਆਂ ਕਰਕੇ ਉਸ ਤੋਂ ਅਗਲੇ ਦਿਨ ਬੰਦ ਹੋ ਜਾਵੇਗਾ। ਜਿਵੇਂ ਕੋਈ ਸਕੀਮ ਨਿਕਲਦੀ ਹੈ ਜਿਸ ਦੇ ਵਿੱਚ ਸਾਰੇ ਆਪਣਾ ਇਨਵੈਸਟਮੈਂਟ ਕਰਦੇ ਹਨ, ਪੈਸੇ ਭਰ ਦਿੰਦੇ ਹਨ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਕੰਪਨੀ ਭੱਜ ਗਈ ਹੈ, ਫਰਾਡ ਨਿਕਲੀ ਹੈ। ਧਰਮ ਵੀ ਇਸੇ ਤਰੀਕੇ ਦੇ ਨਾਲ ਹੀ 1-2 ਦਿਨ ਚੱਲ ਕੇ ਉਸ ਤੋਂ ਬਾਅਦ ਖਤਮ ਹੋ ਜਾਇਆ ਕਰਨਗੇ। ਜ਼ਿਆਦਾ ਦੇਰ ਤੱਕ ਕੋਈ ਵੀ ਧਰਮ ਜੋ ਹੈ ਸਾਧ ਸੰਗਤ ਜੀ ਉਹ ਟਿਕ ਕੇ ਨਹੀਂ ਰਹੇਗਾ। ਇਹਦੇ ਵਿੱਚ ਜੋ ਮੂਰਖ ਲੋਕ ਹਨ, ਅੱਖਾਂ ਬੰਦ ਕਰਕੇ ਇਸ ਦੇ ਪਿੱਛੇ ਲੱਗ ਜਾਂਦੇ ਹਨ, ਉਹ ਆਪਣੇ ਧਨ ਦਾ ਅਤੇ ਸਮੇਂ ਦੀ ਬਰਬਾਦੀ ਕਰਨਗੇ ਇਸ ਦੇ ਪਿੱਛੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਅੰਤ ਜੋਰ ਕੈ ਬਾਹਰੋ ਸਭੈ ਦਿਨ ਤੀਸਰੈ ਮਿਟ ਜਾਹੇਂਗੇ। ਅੰਤ ਵਿੱਚ ਜ਼ੋਰ ਨਾਲ ਚਲਾਏ ਸਾਰੇ ਮਤ ਫਿਰ ਤੀਸਰੇ ਦਿਨ ਮਿਟ ਜਾਣਗੇ। ਜੋ ਸਾਧ ਸੰਗਤ ਜੀ ਧਰਮ ਜ਼ੋਰ ਲਾ ਕੇ ਧੱਕੇ ਦੇ ਨਾਲ ਚਲਾਏ ਜਾਣਗੇ, ਵੱਧ ਤੋਂ ਵੱਧ 3 ਦਿਨ ਚੱਲਣਗੇ ਤੇ ਤੀਜੇ ਦਿਨ ਹੀ ਮਿਟ ਜਾਣਗੇ, ਸਮਾਪਤ ਹੋ ਜਾਣਗੇ। ਫਰਮਾਨ ਕਰਦੇ ਹਨ ਕਿ ਪੁਨ ਔਰ ਔਰ ਮਤਣੋ ਗਤਨ ਚਤੁਰਥ ਦਿਨਨ।
ਫਿਰ ਹੋਰ ਹੋਰ ਮਤ ਪੈਦਾ ਹੋਣਗੇ ਜੋ ਚੌਥੇ ਦਿਨ ਖਤਮ ਹੋ ਜਾਣਗੇ। ਕਹਿਣ ਤੋਂ ਭਾਵ ਕਿ ਜੋ ਮਤ ਤੀਸਰੇ ਦਿਨ ਖਤਮ ਹੋਣਗੇ, ਉਸ ਤੋਂ ਅਗਲੇ ਦਿਨ ਜਦੋਂ ਫੇਰ ਚੱਲਣਗੇ ਤਾਂ ਉਸੇ ਦਿਨ ਹੀ ਖਤਮ ਹੋ ਜਾਣਗੇ। ਕਈ ਮਤ ਚੌਥੇ ਦਿਨ ਵੀ ਖਤਮ ਹੋ ਜਾਣਗੇ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਖੀਂ ਦੇਖਿਆ ਭਵਿੱਖਤ ਹਾਲ ਆਪ ਸਭ ਸੰਗਤਾਂ ਦੇ ਲਈ ਲਿਖ ਰਹੇ ਹਨ, ਕਿਵੇਂ ਇਸ ਧਰਤੀ ਦੇ ਉੱਪਰ ਇਹ ਧਰਮ ਚੱਲਣਗੇ, ਨਵੇਂ ਤੋਂ ਨਵਾਂ ਧਰਮ ਉਤਪੰਨ ਹੋ ਕੇ ਉਸ ਤੋਂ ਬਾਅਦ ਜਲਦੀ ਹੀ ਉਸ ਦੀ ਸਮਾਪਤੀ ਹੋਵੇਗੀ। ਸਦਾ ਕਾਇਮ ਰਹਿਣ ਵਾਲਾ ਜੋ ਹੈ, ਸਾਨੂੰ ਵੀ ਸਾਧ ਸੰਗਤ ਜੀ ਉਸ ਦਾ ਪੱਲਾ ਫੜਨਾ ਚਾਹੀਦਾ ਹੈ, ਨਾ ਕਿ ਕਿਸੇ ਦੇ ਮਗਰ ਲੱਗਣਾ ਚਾਹੀਦਾ ਹੈ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦੇ ਲੜ ਲੱਗਣਾ ਚਾਹੀਦਾ ਹੈ, ਪੱਲਾ ਫੜਨਾ ਚਾਹੀਦਾ ਹੈ ਅਤੇ ਉਸ ਦਾ ਹੀ ਸਿਮਰਨ ਕਰਨਾ ਚਾਹੀਦਾ ਹੈ, ਨਾ ਕਿ ਨਵੇਂ ਤੋਂ ਨਵੇਂ ਧਰਮਾਂ ਵਿੱਚ ਚੱਲਦੇ ਹਨ ਉਹਨਾਂ ਦੇ ਮਗਰ ਲੱਗ ਤੁਰਨਾ ਹੈ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਧਰਮ ਫੋਕਟਨ ਸਰਬੰ ਏਕ ਕੇਵਲਨ ਕਲਿਨਨ ਬਿਨਨ। ਕਲਯੁਗ ਵਿੱਚ ਕੇਵਲ ਇੱਕ ਕਲਿਆਣਮਈ ਧਰਮ ਤੋਂ ਬਿਨਾਂ ਹੋਰ ਸਭ ਧਰਮ ਵਿਅਰਥ ਹਨ। ਕਲਿਆਣਮਈ ਤੋਂ ਭਾਵ ਹੈ ਸਾਧ ਸੰਗਤ ਜੀ, ਉਹ ਇੱਕ ਅਕਾਲ ਪੁਰਖ ਦੇ ਨਾਮ ਸਿਮਰਨ ਤੋਂ ਬਿਨਾਂ, ਉਸ ਇੱਕ ਮਾਰਗ ਦੇ ਉੱਪਰ ਚੱਲਣ ਤੋਂ ਬਿਨਾਂ ਸਭ ਵਿਅਰਥ ਹੈ। ਜੇ ਅਸੀਂ ਉਸ ਮਾਰਗ ਦੇ ਉੱਪਰ ਚੱਲਾਂਗੇ, ਅਕਾਲ ਪੁਰਖ ਦਾ ਨਾਮ ਸਿਮਰਨ ਕਰਾਂਗੇ, ਇੱਕ ਦਾ ਲੜ ਫੜਾਂਗੇ, ਕਲਿਆਣਮਈ, ਤਾਂ ਕਿ ਕਲਿਆਣ ਹੋ ਜਾਵੇਗਾ ਸਾਡਾ। ਇਸ ਕਲਯੁਗ ਦੇ ਵਿੱਚ ਸਾਡੇ ਕੋਲ ਕੇਵਲ ਤੇ ਕੇਵਲ ਇੱਕੋ ਹੀ ਆਪਸ਼ਨ ਹੈ, ਇੱਕੋ ਹੀ ਸਾਡੇ ਕੋਲ ਜਰੀਆ ਹੈ, ਇੱਕੋ ਹੀ ਰਸਤਾ ਹੈ, ਇੱਕ ਹੀ ਉਹ ਮਾਰਗ ਦੇ ਉੱਪਰ ਚੱਲ ਕੇ ਅਸੀਂ ਆਪਣਾ ਕਲਿਆਣ ਕਰ ਸਕਦੇ ਹਾਂ। ਇਸ ਤੋਂ ਇਲਾਵਾ ਬਾਕੀ ਸਭ ਕੁਝ ਫੋਕਟ ਹੈ, ਵਿਅਰਥ ਹੈ, ਸਮੇਂ ਦੀ ਬਰਬਾਦੀ ਹੈ। 84 ਲੱਖ ਜੂਨਾਂ ਦੇ ਵਿੱਚ 83,99,999 ਜੂਨਾਂ ਤੋਂ ਬਾਅਦ ਸਾਧ ਸੰਗਤ ਜੀ ਸਾਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਜੇ ਅਸੀਂ ਇਹੋ ਜਿਹੇ ਫੋਕਟ ਤੇ ਵਿਅਰਥ ਕੰਮਾਂ ਵਿੱਚ ਗਵਾ ਦੇਵਾਂਗੇ ਤਾਂ ਫਿਰ ਸਾਨੂੰ ਇਸ ਜੂਨਾਂ ਦੇ ਵਿੱਚ ਭਟਕਣਾ ਪਵੇਗਾ। ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਕੇਵਲ ਇੱਕ ਅਕਾਲ ਪੁਰਖ ਦਾ ਨਾਮ ਹੀ ਕਲਿਆਣਮਈ ਇਸ ਕਲਯੁਗ ਦੇ ਵਿੱਚ ਸਾਬਿਤ ਹੋਵੇਗਾ।
ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਾਧ ਸੰਗਤ ਜੀ ਸਬਸਕ੍ਰਾਈਬ ਕਰਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।